ਤੁਹਾਨੂੰ ਕੀ ਨਾਮ ਤੁਹਾਡਾ ਗੁਰਪ੍ਰੀਤ ਕੌਰ ਕੀ ਗੱਲ ਬਾਤ ਹੈ ਤੁਹਾਡੇ ਚੋਰੀ ਹੋਈ ਟੀ ਤੁਹਾਡੇ ਘਰ ਵਿੱਚ ਉਸ ਸਮੇਂ ਤੁਸੀਂ ਕਿੱਥੇ ਸੀ ਤੇ ਕੀ ਕੀ ਚੋਰੀ ਹੋਈ ਚੋਰੀ ਮੀਨਿੰਗ ਹਾਰ ਚਾਈਨੀ ਮੁੰਦਰੀ ਸੀਗੀ ਇੱਕ ਕੈਸ਼ ਵੀ ਸੀਗਾ ਉਹ ਚੱਕਿਆ ਗਿਆ ਸਾਰੇ ਦੇ ਹਾਂਜੀ ਤੁਸੀਂ ਕਿੱਥੇ ਤੁਹਾਨੂੰ ਵੀ ਪਤਾ ਲੱਗਿਆ ਪਤਾ ਹੀ ਨਹੀਂ ਲੱਗਾ ਜੀ ਅਪਣ ਨੂੰ ਬਿਲਕੁਲ ਵੀ ਆਵਾਜ਼ ਵਗੈਰਾ ਆਈ ਨਹੀਂ ਆਪਾਂ ਦੂਜੇ ਕਮਰੇ ਵਿੱਚ ਸੀਗੇ ਹਾਂਜੀ ਕਿਸੇ ਨੂੰ ਕੋਈ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤੇ ਨਹੀਂ ਜੇ ਫਿਲਹਾਲ ਕਿਥੇ ਦੇ ਜਿਹੜੀ ਸੀਸੀਟੀਵੀ ਤੁਸੀਂ ਕਰਾਈਏ ਤੇ ਵਿੱਚ ਕਿੰਨੇ ਨੌਜਵਾਨ ਸੀ ਜਿਹੜਾ ਉਹ ਚੋਰ ਸੀ ਕਿੰਨੇ ਜਣੇ ਸੀ 21 ਸੀਗਾ ਜਿੰਨੜਾ ਚੋਰ ਆ ਤੁਹਾਡੇ ਘਰ ਕਿੱਦਾਂ ਐਂਟਰ ਹੋਇਆ ਉਹ ਕਿਵੇਂ ਲੱਗ ਤੁਸੀ ਕਿਵੇਂ ਲੱਗਦਾ ਸ਼ੱਕ ਕਿਵੇਂ ਲੱਗਦਾ ਉਮਨਿੰਗ ਕੋਠਿਆਂ ਦੇ ਉੱਪਰ ਦੀ ਹੋਈ ਆਇਆ ਵਾ ਸਿੱਧਾ ਨਹੀਂ ਬਣੀ ਇਦਾਂ ਕੰਦ ਟੱਪੀ ਕਿਹੜਾ ਦਰਵਾਜ਼ਾ ਟੁੱਟਿਆ ਹੋਇਆ ਜਿਹਨਾਂ ਨੇ ਐਂਟਰੀ ਕੀਤੀ ਦਰਵਾਜ਼ਾ ਉਹ 40 ਵਾਲਾ ਠੀਕ ਹੈ ਜੀ ਸਰ ਕੀ ਨਾਮ ਤੁਹਾਡਾ ਕੀ ਗੱਲਬਾਤ ਹੋਈ ਤੁਹਾਡੇ ਕਰਕੇ ਸਰ ਮੇਰਾ ਨਾਮ ਅਮਰਿਤਪਾਲ ਸਿੰਘ ਹੈ ਤੇ ਸਰ ਅਸੀਂ ਗਏ ਆ ਮੈਂ ਤੇ ਹਸਬੰਡ ਤੇ ਮੇਰੀ ਵਾਈਫ ਤੇ ਕੱਲ ਰਾਤ ਤਕਰੀਬਨ 1:00 ਵਜੇ ਦਾ ਟਾਈਮ ਸੀ ਅਸੀਂ 1:00 ਵਜੇ ਨਾਲ ਵਾਪਸ ਆ ਗਏ ਤੇ ਅਸੀਂ 1:30 2:00 ਵਜੇ ਨੂੰ ਜੀ ਸੁੱਤੇ ਆ ਤੇ ਅਸੀਂ ਸੌਂਦੇ ਆ ساری ਖੜਕੇ ਦੀ ਥੋੜੀ ਜੀ ਆਵਾਜ਼ ਆਈ ਹੈ ਹਲਕੀ ਜੀ ਪਰ ਅਸੀਂ ਨੋਟਿਸ ਨਹੀਂ ਕੀਤਾ ਇਸ ਗੱਲ ਨੂੰ ਤੇ ਉਹਨਾਂ ਸਵੇਰੇ ਜਦੋਂ ਉੱਠ ਕੇ ਦੇਖਿਆ ਸਾਡੇ ਘਰੇ ਕੋਈ ਵੀ ਸਾਡਾ ਕੋਈ ਸਮਾਨ ਨਹੀਂ ਰਿਹਾ ਕੋਈ 골ਡ ਵਗੈਰਾ ਕੋਈ ਜੁਲਰੀ ਵਗੈਰਾ ਨਹੀਂ ਸਾਡੇ ਘਰੇ ਰਹੀ ਕੋਈ ਸਾਡਾ ਕੈਸ਼ ਨਹੀਂ ਰਿਹਾ ਤੁਸੀਂ ਫਿਰ ਪੁਲਿਸ ਕੰਪਲੇਟ ਲਖਾਈ ਆ ਤੇ ਪਰ ਹਲੇ ਤੱਕ ਕੁਝ ਪਤਾ ਨਹੀਂ ਜੇ ਲੱਗਾ ਘਰ ਚ ਕੌਣ ਘੋੜਨੇ ਤੁਹਾਡੇ ਸਾਡੇ ਘਰ ਚ ਮੈਂ ਮੇਰੀ ਮੰਮੀ ਡੈਡੀ ਤੇ ਮੇਰੀ ਵਾਈਫ ਜੇ ਤੇ ਮੰਮੀ ਪਪਾ ਘਰ ਚ ਨਹੀਂ ਸੀ ਉਸ ਟਾਈਮ ਨਹੀਂ ਉਸ ਟਾਈਮ ਘਰੇ ਨਹੀਂ ਜੇ ਤਾਨੂੰ ਕੀ ਲੱਗਦਾ ਹੈ ਕਿ ਜਿਹੜੀ ਸੀਸੀਟੀਵੀ ਤੁਸੀਂ ਤੁਹਾਡੇ ਵੱਲੋਂ ਗੰਦਗੀ ਕੋਈ ਸੀਸੀਟੀਵੀ ਚ ਸਰ ਬੰਦਾ ਇਹਦੇ ਪਛਾਣ ਨਹੀਂ ਆਉਂਦੀ ਕੋਈ ਵੀ ਸੀਸੀਟੀਵੀ ਆਇਆ ਵਾ ਬੰਦਾ ਇੱਕ ਆਇਆ ਵਾ ਪਰ ਉਹਦੇ ਚ ਹਾਂਜੀ ਕੀਤੀ ਜੇ ਕੀ ਕਹਿੰਦੇ ਪੁਲਿਸ ਵਾਲੇ ਆਂਦੇ ਵੀ ਲੱਭ ਲੈਣੇ ਆ ਨਹੀਂ ਦੋਵੇਂ ਜਣੇ ਲੱਗਦਾ ਸ਼ੱਕ ਲੱਗਦਾ ਸ਼ੱਕ ਤਿੰਨ ਜਗੇ ਇਸ ਤਰ੍ਹਾਂ ਕਿਸੇ ਦੇ ਕਰ ਸਕਦੇ ਕਿੰਨਾ ਕੁ ਸਮਾਨ ਸੀ ਘਰ ਦੇ ਵਿੱਚ ਸਮਾਨ ਦੇ ਵਿੱਚ ਕਾਫੀ ਘਰ ਦੇ ਵਿੱਚ ਕਾਫੀ ਸਮਾਨ ਸੀ ਇੱਕ ਮੇਰਾ ਚਾਂਸ ਸੀ ਦੋ ਚਾਰ ਮੇਰੀ ਮੰਦਰੀਆਂ ਸੀ ਤੇ ਇੱਕ ਮੇਰੀ ਘਰ ਦੀ ਦਾ ਸੈਟਿੰਗ ਇੱਕ ਮੇਰਾ ਫੋਨ ਵੀ ਲੱਗੇ ਤੇ ਕੈਸ਼ ਕੈਸ਼ ਵੀ ਗਿਆ ਹਾਂਜੀ ਕੈਸ਼ ਵੀ ਗਿਆ ਕਿੰਨਾ 30-40000 ਰੁਪਏ ਕੈਸ਼ ਸੀ ਘਰ ਦੇ ਵਿੱਚ ਤੁਹਾਨੂੰ ਕਿਵੇਂ ਸਵੇਰੇ ਉੱਠ ਕੇ ਵੇਖਿਆ ਕੀ ਟੁੱਟਿਆ ਸੀ ਜਿਹਨਾਂ ਉਹਨਾਂ ਨੇ ਚੋਰ ਨੇ ਐਂਟਰੀ ਅੰਦਰ ਸਰ ਉਹਨਾਂ ਸਾਡੇ ਗੇਟ ਹੀ ਆਂ ਦਾ ਜਾਲੀ ਵਾਲਾ ਉਹਦੀ ਜਾਲੀ ਪਾੜ ਕੇ ਉਹਨਾਂ ਨੇ ਵਿੱਚੋਂ ਹੱਥ ਪਾ ਕੇ ਫਿਰ ਕੁੰਡੀ ਖੋਲੀ ਸੀ ਘਰ ਦੀ ਪ੍ਰਸ਼ਾਸਨ ਤਾਂ ਕੀ ਮੰਗ ਕਰਦਾ ਹੈ ਨਹੀਂ ਪ੍ਰਸ਼ਾਸਨ ਤਾਂ ਅਸੀਂ ਇਹੀ ਮੰਗ ਕਰਦੇ ਆਂ ਵੀ ਸਾਡਾ ਜਲਤ ਤੋਂ ਜਲ ਸਾਡਾ ਚੋਰ ਫੜਿਆ ਜਾਵੇ ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੀ ਜਾਵੇ ਓਕੇ ਹਾਂ ਜੀ ਸਰ ਇੱਕ ਗਲਵਾਲੀ ਪਿੰਡ ਦੇ ਘਰ ਵਿੱਚ ਚੋਰੀ ਹੋਈ ਹੈ ਤੇ ਕੀ ਦਿੱਤੀ ਪੀਚਰ ਜੀ 19 ਤਰੀਕ ਨੂੰ ਸਨ ਜੀ ਅਹ 12ਵੇਂ ਮਹੀਨੇ ਨੂੰ 19 ਤਰੀਕ ਨੂੰ ਪਰਸੋਂ ਇਹਨਾਂ ਦੀ ਦਰਖਾਸਤ ਆਈ ਸੀ ਸਾਡੇ 11:30 ਵਜੇ ਸਾਡੇ 11:30 ਦਰਖਾਸਤ ਮੌਕੇ ਮੈਂ ਵੇਖਿਆ ਜਾ ਕੇ ਵੇਖਿਆ ਤੇ ਇੱਕ ਘਾਰ ਆ ਚਾਰ ਬੰਦੇ ਉਕੇ ਰਿਹਾ ਸਾਰੇ ਬੰਦੇ ਤੇ ਦੋ ਕਮਰੇ ਆ ਇੱਕ ਰਸੋਈ ਤੇ ਇੱਕ ਸਾਈਡ ਤੇ ਇਹ ਮੁੰਡਾ ਜਿਹੜਾ ਮੁੰਡਾ ਅੰਮ੍ਰਿਤਪਾਲਾ ਮੁੰਡਾ ਜੇਦੀ ਘਰ ਦੀ ਤੇ ਨਵਾਂ ਵਿਆਹ ਆ ਇਹ ਸੁੱਤੇ ਹੀ ਤੇ ਨਾਲ ਦਾ ਕਮਰਾ ਇਸ ਬੈੱਡ ਇਹਨਾਂ ਦੇ ਟੱਟੇ ਆ ਨਵੇਂ ਉੱਧਰ ਨਹੀਂ ਸੁੱਤੇ ਦੂਜੇ ਪੰਨੇ ਸੁੱਤੇ ਆ ਤੇ ਮਾਤਾ ਇਹਨਾਂ ਦੀ ਗਈ ਸੀ ਭੈਣ ਕੋਈ ਬਿਮਾਰ ਆ ਤਾਂ ਉੱਥੇ ਗਈ ਤੇ ਆਣ ਕੇ ਲਿਖਾਇਆ ਕਿ ਮੇਰਾ ਕੁਝ ਰੁਪਏ ਤੇ ਕੋਈ ਮੁੰਦਰੀਆਂ ਦੋ ਉਹ ਕੋਈ ਨਾਮ ਨੂੰ ਮਤਲਬ ਆਕਤੀ ਲੈ ਗਿਆ ਤੇ ਜਿੰਦਾ ਜਿਹੜਾ ਉਹ ਸਾਰੇ ਜਿਹੜੇ ਗਰੇਲਿਆ ਉਹ ਟੁੱਟੇ ਸੀ ਥੋੜੀ ਜਿਹਾ ਆ ਕੀਤਾ ਇਹ ਹੁਣ ਜਿਹੜਾ ਇਹ ਮੋਬਾਈਲ ਉਹ ਵੀ ਚੋਰੀ ਹੋਇਆ ਉਹ ਵੈਰ ਉਹ ਚੱਲਦਾ ਸੀ ਉਹ ਹੀ ਲੋਕੇਸ਼ਨ ਤੇ ਲਾਇਆ ਲੋਕੇਸ਼ਨ ਤੇ ਜਦੋਂ ਆ ਬੋਰਡ ਆ ਗਈ ਸਾਨੂੰ ਸੈਵਨ ਕ੍ਰਾਈਮ ਵੱਲੋਂ ਫਿਰ ਜੋ ਕਾਰਵਾਈ ਅਮਰੋਜ ਕਰਿਆ ਦੀ ਜੀ ਲੋਕਾਂ ਦੰਦ ਜਮ ਅਮਰੋਜ ਕਰਕੇ ਮੁੜ ਕੇ ਪਰਚਾ ਦਵਾਂਗੇ ਫਿਰ ਜਿਹੜਾ ਦੋਸ਼ੀ ਉਹਨੂੰ ਫੜ ਕੇ ਗ੍ਰਿਫਤਰ ਕਰਕੇ ਹੰਦ ਦਿੱਤਾ